ਮਾਪਿਆਂ ਨੇ ਆਪਣੀ ਧੀ ਨੂੰ ਬੜੇ ਲਾਡਾਂ ਚਾਵਾਂ ਨਾਲ ਪਾਲਿਆ, ਅੰਮ੍ਰਿਤ ਛਕਾਇਆ, ਗੁਰੂ ਵਾਲੇ ਪਾਸੇ ਲਾਇਆ। ਇੱਥੋਂ ਤੱਕ ਕਿ ਕੁੜੀ ਵਿਚਾਰੀ ਇੰਸਟਾਗ੍ਰਾਮ ਵੀ ਨਹੀਂ ਚਲਾਉਂਦੀ ਸੀ, ਫੇਸਬੁੱਕ ਨਹੀਂ ਚਲਾਉਂਦੀ ਸੀ, ਸੋਸ਼ਲ ਮੀਡੀਆ ਤੇ ਕੁਛ ਨਹੀਂ ਸੀ ਚਲਾਉਂਦੀ। ਪਰ ਵਿਆਹ ਤੋਂ ਬਾਅਦ ਉਹਦੇ ਸਹੁਰਿਆਂ ਨੇ ਉਹਦੇ ਨਾਲ ਇਹੋ ਜਿਹਾ ਕੁਝ ਕੀਤਾ ਕਿ ਜੋ ਸੁਣ ਕੇ ਬੰਦੇ ਦੀ ਰੂਹ ਕੰਬ ਜਾਂਦੀ ਹੈ। ਆਖਰ ਨੂੰ ਸਹੁਰਿਆਂ ਨੇ ਜ਼ਹਿਰ ਦੇ ਕੇ ਉਹ ਵਿਚਾਰੀ ਨੂੰ ਮਾਰ ਦਿੱਤਾ ਤੇ ਇਹੋ ਜਿਹੇ ਤਰੀਕੇ ਨਾਲ ਵਿਚਾਰੀ ਤੜਫ ਤੜਫ ਕੇ ਮਰੀ ਕਿ ਸੁਣ ਕੇ ਬੰਦੇ ਦੇ ਰੌਂਗਟੇ ਖੜੇ ਹੋ ਜਾਂਦੇ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਨਵੀਂ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਉਸੇ ਕੁੜੀ ਦੀ ਆ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦੀ ਵਾਇਰਲ ਹੋ ਰਹੀ ਆ, ਜਿਹੜੀ ਕਿ ਇੱਕ ਵੀਡੀਓ ਦੇ ਵਿੱਚ ਇਹ ਕਹਿ ਰਹੀ ਹੈ ਕਿ ਮੇਰਾ ਘਰ ਵਾਲਾ ਮੈਨੂੰ ਇਹ ਪੁੱਛਦਾ ਸੀਗਾ ਕਿ ਤੂੰ ਇੰਸਟਾਗ੍ਰਾਮ ਚਲਾਉਣੀ ਹੈ, ਤਾਂ ਮੈਂ ਕਿਹਾ ਸੀ ਨਹੀਂ, ਮੈਂ ਨਹੀਂ ਚਲਾਉਂਦੀ। ਤਾਂ ਘਰ ਵਾਲਾ ਕਹਿੰਦਾ ਕਿ ਮੈਂ ਤਾਂ ਚਲਾਉਣਾ। ਤਾਂ ਅੱਗੋਂ ਵਿਚਾਰੀ ਭੋਲੀ ਕੁੜੀ ਨੇ ਕਿਹਾ ਕਿ ਚੱਲ ਠੀਕ ਆ, ਜੇ ਤੂੰ ਇੰਸਟਾਗ੍ਰਾਮ ਚਲਾਉਣਾ ਤਾਂ ਮੈਂ ਤੇਰੇ ਪਿੱਛੇ ਬਹਿ ਜਾ ਕਰੂੰਗੀ। ਉਸ ਕੁੜੀ ਨੂੰ ਉਸਦੇ ਭੋਲੇਪਨ ਦੀ ਇੰਨੀ ਕੁ ਵੱਡੀ ਸਜ਼ਾ ਮਿਲੀ ਕਿ ਜੋ ਸੁਣ ਕੇ ਹੈਰਾਨ ਹੋ ਜਾਓਗੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੀ ਕੁੜੀ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹਦਾ ਨਾਂ ਸੀਗਾ ਨੇਹਾ। ਨੇਹਾ ਦਾ ਪਿੰਡ ਸੀਗਾ ਆਨੰਦਪੁਰ ਦੇ ਕੋਲ ਝਿੰਜੜੀ ਉਹਦਾ ਪਿੰਡ ਪੈਂਦਾ ਸੀਗਾ। ਮਾਪਿਆਂ ਨੇ ਬੜੇ ਲਾਡਾਂ ਤੇ ਚਾਵਾਂ ਨਾਲ ਉਹਨੂੰ ਪਾਲਿਆ। ਉਸ ਕੁੜੀ ਨੇ ਅੰਮ੍ਰਿਤ ਛਕਿਆ, ਸਵੇਰ ਦੇ ਟਾਈਮ ਵੀ ਪਾਠ ਕਰਦੀ ਹੁੰਦੀ ਸੀ, ਸ਼ਾਮ ਨੂੰ ਵੀ ਪਾਠ ਕਰਦੀ ਹੁੰਦੀ ਸੀ, ਗੁਰੂ ਘਰ ਵੀ ਡੇਲੀ ਜਾਂਦੀ ਹੁੰਦੀ ਸੀਗੀ। ਕਹਿਣ ਦਾ ਮਤਲਬ ਕਿ ਜਿਹੜੀ ਕੁੜੀ ਸੀਗੀ ਉਹ ਬੜੇ ਚੰਗੇ ਪਾਸੇ ਲੱਗੀ ਹੋਈ ਸੀਗੀ। ਜਿਵੇਂ ਕਿ ਹੁਣ ਤੁਹਾਨੂੰ ਪਤਾ ਕਿ ਦੁਨੀਆ ਦੇ ਉੱਪਰ ਕੀ ਕੁਝ ਚੱਲ ਰਿਹਾ ਆਪਣੇ ਪੰਜਾਬ ਦੇ ਵਿੱਚ ਖਾਸ ਕਰਕੇ, ਕਿ ਸੋਸ਼ਲ ਮੀਡੀਆ ਤੇ ਕੁੜੀਆਂ ਨੱਚ ਟੱਪ ਕੇ ਵੀਡੀਓ ਬਣਾਉਂਦੀਆਂ ਨੇ, ਕਈ ਕੁੜੀਆਂ ਅੱਧ ਨੰਗੀਆਂ ਹੋ ਹੋ ਵੀਡੀਓ ਬਣਾਉਂਦੀਆਂ ਨੇ, ਕਈ ਬੜੀਆਂ ਹੀ ਗੰਦੀਆਂ ਵੀਡੀਓ ਬਣਾਉਂਦੀਆਂ ਨੇ। ਪਰ ਉਹ ਕੁੜੀ ਇਹਨਾਂ ਸਾਰਿਆਂ ਦੇ ਨਾਲੋਂ ਬਿਲਕੁਲ ਵੱਖ ਸੀਗੀ, ਉਹ ਗੁਰੂ ਘਰ ਦੇ ਨਾਲ ਜੁੜੀ ਹੋਈ ਸੀਗੀ। ਚਲੋ ਜੀ, ਜਦੋਂ ਇਹਦੀ ਵਿਆਹ ਦੀ ਉਮਰ ਹੁੰਦੀ ਹੈ ਤੇ ਮਾਪਿਆਂ ਨੇ ਸੋਚਿਆ ਵੀ ਸਾਡੀ ਧੀ ਚੰਗੀ ਆ, ਸਿਆਣੀ ਆ, ਚੰਗੇ ਇਹਦੇ 'ਚ ਗੁਣ ਨੇ, ਅੰਮ੍ਰਿਤ ਨੇ ਛਕਿਆ, ਵੀ ਇਹਨੂੰ ਤਾਂ ਭੱਜ ਕੇ ਵਿਆਹ ਕੇ ਲੈ ਜਾਣਗੇ। ਚਲੋ ਜੀ, ਰਿਸ਼ਤੇ ਦੱਸ ਪੈਂਦੀ ਆ ਤੇ ਜਿੱਥੇ ਰਿਸ਼ਤੇ ਦੱਸ ਪੈਂਦੀ ਆ, ਉਹਨਾਂ ਦਾ ਪਿੰਡ ਸੀ ਹਿਮਾਚਲ ਦੇ ਨਾਲਾਗੜ੍ਹ ਦੇ ਕੋਲ ਉਹਨਾਂ ਦਾ ਪਿੰਡ ਪੈਂਦਾ ਸੀਗਾ ਤੇ ਮੁੰਡਾ ਸੀਗਾ ਫੌਜ ਦੇ ਵਿੱਚ। ਰਿਸ਼ਤਾ ਹੋ ਗਿਆ, ਉਸ ਤੋਂ ਬਾਅਦ ਵਿਆਹ ਹੋ ਗਿਆ। ਜਦੋਂ ਡੋਲੀ 'ਚ ਬਹਿ ਕੇ ਆਪਦੇ ਸਹੁਰਿਆਂ ਦੇ ਘਰੇ ਜਾਂਦੀ ਆ ਤੇ ਹਜੇ ਸਹੁਰਿਆਂ ਦਾ ਘਰ ਦਾ ਗੇਟ ਹੀ ਐਂਟਰ ਕਰਨਾ ਸੀ, ਜਦੋਂ ਤੇਲ ਚੋ ਕੇ ਅੰਦਰ ਟਪਾਉਂਦੇ ਆ ਤਾਂ ਜਿਹੜੀ ਛੋਟੀ ਨਨਾਣ ਸੀਗੀ ਉਹਨੇ ਆਪਦੀ ਮਾਂ ਨੂੰ ਕਿਹਾ, ਜਾਣੀ ਕਿ ਇਸ ਕੁੜੀ ਦੀ ਸੱਸ ਨੂੰ ਕਿਹਾ ਕਿ ਇਹਨੇ ਤਾਂ ਨੱਕ 'ਚ ਕੋਕਾ ਵੀ ਨਹੀਂ ਪਾਇਆ, ਇਹ ਤਾਂ ਬਿਲਕੁਲ ਸਿੰਪਲ ਜਿਹੀ ਆ, ਨੱਕ 'ਚ ਕੋਕਾ ਪਾਇਆ ਹੁੰਦਾ ਤਾਂ ਹੋਰ ਵੀ ਸੋਹਣੀ ਲੱਗਣਾ ਸੀਗਾ। ਕਹਿਣ ਦਾ ਮਤਲਬ ਕਿ ਹਜੇ ਸਹੁਰਿਆਂ ਦੇ ਘਰ ਦੀ ਦਹਲੀਜ਼ ਦੇ ਵਿੱਚ ਪੈਰ ਨਹੀਂ ਰੱਖਿਆ ਤੇ ਪਹਿਲਾਂ ਹੀ ਟੋਕ ਟਕਾਈ ਸ਼ੁਰੂ ਹੋ ਗਈ। ਚਲੋ ਜੀ, ਸਹੁਰਿਆਂ ਦੇ ਘਰ ਦੇ ਵਿੱਚ ਵਿਚਾਰੀ ਸਵੇਰੇ ਉੱਠ ਕੇ ਵੀ ਪਾਠ ਕਰਿਆ ਕਰੇ, ਇਸ਼ਨਾਨ ਕਰਕੇ ਸ਼ਾਮ ਨੂੰ ਵੀ ਪਾਠ ਕਰਿਆ ਕਰੇ, ਜੇ ਕਦੇ ਟਾਈਮ ਮਿਲ ਜੇ ਦੁਪਹਿਰੇ ਵੀ ਪਾਠ ਕਰ ਲਿਆ ਕਰੇ। ਤਾਂ ਜਿਹੜੀਆਂ ਨਨਾਣਾਂ ਸੀਗੀਆਂ ਉਹਨਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਕਿ ਇਹ ਤਾਂ ਕੰਮ ਚੋਰ ਆ, ਕੰਮ ਤੋਂ ਬਚਣ ਦੇ ਲਈ ਇਹ ਪਾਠ ਕਰਨ ਬਹਿ ਜਾਂਦੀ ਹੈ।
ਇਹ ਬਹਾਨੇ ਬਣਾਉਂਦੀ ਆ, ਕਿਹੜਾ ਇਹ ਪਾਠ ਕਰਦੀ ਆ, ਕਿੱਡੀ ਕੁ ਵੱਡੀ ਇਹ ਗਿਆਨਣ ਆ। ਬੜੇ ਉਹਨੂੰ ਤਾਨੇ ਮਿਹਣੇ ਮਾਰਿਆ ਕਰਨੇ। ਉਸ ਤੋਂ ਬਾਅਦ ਜਿਹੜਾ ਮੁੰਡਾ ਸੀਗਾ, ਜਦੋਂ ਉਹਨੇ ਫੌਜ 'ਚ ਛੁੱਟੀ ਲੈ ਕੇ ਆਇਆ ਕਰਨਾ, ਉਹਨੇ ਘਰੇ ਆ ਕੇ ਆਪਦੀ ਅਫਸਰਸ਼ਾਹੀ ਝਾੜਿਆ ਕਰਨੀ ਵੀ ਹਾਂ ਮੈਨੂੰ ਤਾਂ ਆਮਲੇਟ ਬਣਾ ਕੇ ਦੇ, ਮੈਨੂੰ ਅੱਜ ਆਹ ਚਿਕਨ ਬਣਾ ਕੇ ਦੇ, ਮੈਨੂੰ ਫਲਾਣਾ ਚਿਕਨ ਬਣਾ ਕੇ ਦੇ। ਤਾਂ ਜਿਹੜੀ ਕੁੜੀ ਸੀ, ਇਹਨੇ ਵਿਚਾਰੀ ਨੇ ਆਪਦੇ ਘਰ ਵਾਲੇ ਨੂੰ ਵੀ ਕਿਹਾ ਵੀ ਦੇਖੋ ਮੈਂ ਅੰਮ੍ਰਿਤ ਛਕਿਆ ਹੋਇਆ, ਮੈਂ ਸਵੇਰੇ ਸ਼ਾਮ ਗੁਰਬਾਣੀ ਪੜ੍ਹਦੀ ਹਾਂ, ਵੀ ਮੈਂ ਇਹ ਕੰਮ ਨਹੀਂ ਕਰਨਾ, ਮੇਰੇ ਮਾਪਿਆਂ ਨੇ ਪਹਿਲਾਂ ਦੱਸਿਆ ਸੀਗਾ ਕਿ ਮੈਂ ਅੰਮ੍ਰਿਤ ਛਕਿਆ। ਤਾਂ ਜਿਹੜਾ ਮੁੰਡਾ ਸੀਗਾ ਉਹ ਕਹਿੰਦਾ ਵੀ ਤੂੰ ਮੇਰੇ ਨਾਲ ਵਿਆਹੀ ਆ ਤਾਂ ਮੇਰੇ ਹੁਕਮ ਦੇ ਮੁਤਾਬਕ ਹੀ ਤੈਨੂੰ ਚੱਲਣਾ ਪਊਗਾ। ਮੁੰਡਾ ਕਹਿੰਦਾ ਮੇਰੇ ਲਈ ਆਮਲੇਟ ਵੀ ਬਣਾਉਣੀ ਪਊਗੀ, ਮੇਰੇ ਲਈ ਮੀਟ ਵੀ ਬਣਾਉਣਾ ਪਿਆ ਕਰੂਗਾ, ਮੈਂ ਜੋ ਕਹੂੰਗਾ ਤੈਨੂੰ ਕਰਨਾ ਪਿਆ ਕਰੂਗਾ। ਹੁਣ ਕੁੜੀ ਵਿਚਾਰੀ ਅੰਮ੍ਰਿਤ ਛਕਿਆ ਸੀ, ਉਹ ਕਿਵੇਂ ਮੀਟ ਨੂੰ ਹੱਥ ਲਾ ਸਕਦੀ ਸੀ? ਇਸ ਗੱਲ ਤੋਂ ਲੈ ਕੇ ਵੀ ਘਰ 'ਚ ਕਲੇਸ਼ ਰਹਿੰਦਾ ਸੀਗਾ। ਜਿਹੜਾ ਘਰ ਵਾਲਾ ਸੀਗਾ ਉਹ ਲੜਦਾ ਝਗੜਦਾ ਰਹਿੰਦਾ ਸੀਗਾ। ਜਿਹੜੀ ਸੱਸ ਸੀਗੀ ਉਹਨੇ ਵੀ ਗੱਲ-ਗੱਲ ਤੇ ਤਾਨੇ ਮਿਹਣੇ ਮਾਰਿਆ ਕਰਨੇ ਆਪਦੀਆਂ ਧੀਆਂ ਦੇ ਪਿੱਛੇ ਲੱਗ ਕੇ ਵੀ ਹਾਂ ਇਹ ਤਾਂ ਕੰਮ ਚੋਰ ਆ, ਇਹ ਤਾਂ ਕੰਮ ਨਹੀਂ ਕਰਦੀ, ਤੇਰੇ ਮਾਪਿਆਂ ਨੇ ਤੈਨੂੰ ਦਿੱਤਾ ਕੀ ਆ, ਸਾਨੂੰ ਤਾਂ ਇੰਨਾ ਦਾਜ ਚਾਹੀਦਾ ਸੀਗਾ, ਮੇਰਾ ਪੁੱਤ ਤਾਂ ਨੌਕਰੀ ਲੱਗਾ ਸੀਗਾ, ਮੇਰੇ ਪੁੱਤ ਨੂੰ ਤਾਂ ਵੱਡੀ ਗੱਡੀ ਆਉਣੀ ਸੀਗੀ। ਤੁਹਾਨੂੰ ਪਤਾ ਵੀ ਕੁਝ ਕੁ ਔਰਤਾਂ ਨੂੰ ਇਹੋ ਜਿਹੀ ਗੱਲਾਂ ਕਰਨ ਦੀ ਬਹੁਤ ਜ਼ਿਆਦਾ ਗੰਦੀ ਆਦਤ ਹੁੰਦੀ ਆ। ਹੁਣ ਵਿਚਾਰੀ ਨਨਾਣਾ ਤੋਂ ਵੀ ਤੰਗ ਹੋ ਗਈ, ਨਨਾਣਾ ਵੀ ਗੱਲ-ਗੱਲ ਤੇ ਰੋਹਬ ਝਾੜਿਆ ਕਰਨਾ। ਜਿਹੜਾ ਘਰ ਵਾਲਾ ਸੀ ਉਹ ਵੀ ਛੁੱਟੀ ਤੇ ਆਇਆ ਕਰੇ ਘਰੇ ਤੇ ਉਹ ਵੀ ਅਫਸਰਸ਼ਾਹੀ ਝਾੜਿਆ ਕਰੇ ਵੀ ਫਲਾਣਾ ਮੀਟ ਚਾਹੀਦਾ, ਫਲਾਣਾ ਮੀਟ ਚਾਹੀਦਾ, ਆਮਲੇਟ ਚਾਹੀਦਾ। ਉਧਰੋਂ ਜਿਹੜੀ ਸੱਸ ਸੀਗੀ ਉਹ ਦਾਜ ਦੀ ਭੁੱਖੀ ਰਿਹਾ ਕਰੇ ਕਿ ਮੇਰਾ ਪੁੱਤ ਤਾਂ ਨੌਕਰੀ ਲੱਗਾ, ਸਾਨੂੰ ਤਾਂ ਗੱਡੀ ਨਹੀਂ ਮਿਲੀ, ਸਾਨੂੰ ਫਲਾਣਾ ਨਹੀਂ ਮਿਲਿਆ, ਸਾਨੂੰ ਤਾਂ ਇੰਨਾ ਸੋਨਾ ਪਾਉਣਾ ਸੀਗਾ। ਨਨਾਣਾ ਕਹਿਣ ਇਹ ਤਾਂ ਮੇਕਅਪ ਹੀ ਨਹੀਂ ਕਰਦੀ, ਇਹ ਤਾਂ ਲੱਗਦੀ ਨਹੀਂ ਜਿਵੇਂ ਸੱਜ ਵਿਆਹੀ ਹੁੰਦੀ ਆ। ਘਰ ਵਾਲੇ ਨੇ ਵੀ ਕਿਹਾ ਕਰਨਾ ਵੀ ਮੈਨੂੰ ਤਾਂ ਹੁਣ ਕੋਈ ਫੀਲਿੰਗ ਹੀ ਨਹੀਂ ਆਉਂਦੀ, ਤੂੰ ਤਾਂ ਹੈ ਹੀ ਸਿੰਪਲ ਜਿਹੀ ਆ, ਤੂੰ ਤਾਂ ਅੰਮ੍ਰਿਤ ਛਕ ਕੇ ਜਮਾਂ ਬੇੜਾ ਹੀ ਗਰਕ ਕਰਤਾ, ਲੋਕਾਂ ਦੀਆਂ ਕੁੜੀਆਂ ਸੁਰਖੀ ਬਿੰਦੀ ਲਾਉਂਦੀਆਂ ਨੇ, ਫੱਬਦੀਆਂ ਨੇ, ਤੂੰ ਤਾਂ ਲੱਗਦੀ ਨਹੀਂ ਜਿਵੇਂ ਸੱਜ ਵਿਆਹੀ ਹੁੰਨੀ ਆ। ਹੁਣ ਜਦੋਂ ਇੱਕ ਸਿੰਪਲ ਜਿਹੀ ਸਧਾਰਨ ਜਿਹੀ ਕੁੜੀ ਨੂੰ ਇੰਨੀਆਂ ਜ਼ਿਆਦਾ ਗੱਲਾਂ ਸੁਣਨ ਨੂੰ ਮਿਲ ਜਾਣ ਤਾਂ ਫਿਰ ਤੁਸੀਂ ਆਪ ਸੋਚੋ ਕਿ ਉਹਦੇ ਦਿਮਾਗ ਦੇ ਉੱਪਰ ਕਿੱਡਾ ਮਾੜਾ ਅਸਰ ਪਿਆ ਹੋਊਗਾ, ਕਿੰਨੀ ਉਹਦੇ ਦਿਮਾਗ ਦੇ ਉੱਪਰ ਟੈਨਸ਼ਨ ਪੈ ਗਈ ਹੋਊਗੀ, ਕਿੰਨੀ ਉਹ ਵਿਚਾਰੀ ਡਿਪਰੈਸ਼ਨ ਦੇ ਵਿੱਚ ਚਲੀ ਗਈ ਹੋਊਗੀ। ਵਿਚਾਰੀ ਨੇ ਬੜਾ ਕੁਛ ਢਿੱਡ 'ਚ ਲੁਕੋ ਕੇ ਰੱਖਿਆ, ਮਾਪਿਆਂ ਨੂੰ ਥੋੜ੍ਹਾ ਥੋੜ੍ਹਾ ਦੱਸਿਆ ਵੀਗਾ ਵੀ ਮੇਰੇ ਨਾਲ ਆਹ ਕੁਛ ਕਰਦੇ ਆ, ਮੈਨੂੰ ਮੀਟ ਬਣਾਉਣ ਨੂੰ ਕਹਿੰਦੇ ਆ, ਮੈਨੂੰ ਆਮਲੇਟ ਬਣਾਉਣ ਨੂੰ ਕਹਿੰਦੇ ਆ, ਮੇਰੀ ਸੱਸ ਕਹਿੰਦੀ ਇਹ ਤਾਂ ਕੰਮ ਦੀ ਚੋਰਨੀ ਆ, ਕੰਮ ਤੋਂ ਡਰਦੀ ਇਹ ਗੁਟਕਾ ਫੜ ਕੇ ਬਹਿ ਜਾਂਦੀ ਆ। ਪਰ ਉਹਨੇ ਸਾਰਾ ਕੁਛ ਢਿੱਡ ਫਰੋਲ ਕੇ ਆਪਦੇ ਮਾਂ ਪਿਓ ਨੂੰ ਦੱਸਿਆ। ਉਹਨੇ ਸੋਚਿਆ ਕਿ ਮੇਰੇ ਪਿਓ ਨੇ ਪਹਿਲਾਂ ਹੀ ਬੜੀ ਔਖੀ ਮੈਂ ਪਾਲੀ ਸਾਂਭੀ ਆ, ਫਿਰ ਮੇਰੇ ਪਿਓ ਨੇ ਕਰਜ਼ਾ ਚੱਕ ਕੇ ਮੇਰੇ ਵਿਆਹ ਤੇ ਪੈਸੇ ਲਾਏ, ਹੁਣ ਮੈਂ ਉਹਦੇ ਪਿਓ ਨੂੰ ਕੀ ਆਖਾਂ। ਜਿਹੜੀਆਂ ਸਿਆਣੀਆਂ ਧੀਆਂ ਹੁੰਦੀਆਂ ਨੇ ਉਹ ਸਾਰਾ ਕੁਝ ਢਿੱਡ 'ਚ ਹੀ ਲੁਕੋ ਲੈਂਦੀਆਂ ਨੇ ਵਿਚਾਰੀਆਂ, ਬੇਸ਼ੱਕ ਸਹੁਰੇ ਘਰ ਜਿੰਨੀਆਂ ਮਰਜ਼ੀ ਦੁਖੀ ਹੋਣ। ਚਲੋ ਜੀ, ਉਸ ਤੋਂ ਬਾਅਦ ਮਾੜੀ ਕਿਸਮਤ ਨੂੰ ਇਹੋ ਜਿਹਾ ਮਾੜਾ ਦਿਨ ਆਉਂਦਾ ਵੀ ਜਦੋਂ ਸਹੁਰਿਆਂ ਨੇ ਉਸ ਵਿਚਾਰੀ ਨੂੰ ਜ਼ਹਿਰ ਦੇ ਦਿੱਤਾ। ਹੁਣ ਜ਼ਹਿਰ ਦੀ ਗੱਲ ਕਿੱਥੋਂ ਸਾਫ਼ ਹੁੰਦੀ ਆ, ਇਹ ਸੁਣ ਕੇ ਹੈਰਾਨ ਹੋ ਜਾਓਗੇ। ਜ਼ਹਿਰ ਦੀ ਗੱਲ ਇੱਥੋਂ ਸਾਫ਼ ਹੁੰਦੀ ਆ ਕਿ ਮੁੰਡੇ ਦਾ ਚਾਚਾ ਕੁੜੀ ਦੇ ਪਿਓ ਨੂੰ ਫੋਨ ਕਰਕੇ ਕਹਿੰਦਾ ਕਿ ਤੁਹਾਡੀ ਕੁੜੀ ਨੂੰ ਉਲਟੀਆਂ ਲੱਗੀਆਂ ਹੋਈਆਂ ਨੇ, ਲੂਜ਼ ਮੋਸ਼ਨ ਲੱਗੇ ਹੋਏ ਆ, ਤੇ ਬੜੀ ਢਿੱਲੀ ਹੋਈ ਪਈ ਆ, ਅਸੀਂ ਡਾਕਟਰਾਂ ਦੇ ਕੋਲ ਲਗਾਏ ਸੀ ਤੇ ਬੋਤਲਾਂ ਬਾਤਲਾਂ ਲਵਾ ਕੇ ਘਰੇ ਲੈ ਆਏ, ਹੁਣ ਠੀਕ ਆ, ਤੁਸੀਂ ਆ ਕੇ ਪਤਾ ਲੈ ਜਾਓ। ਹੁਣ ਮਾਂ ਪਿਓ ਨੇ ਸੋਚਿਆ ਵੀ ਚਲੋ ਬੱਚਾ ਢਿੱਲਾ ਮੱਠਾ ਹੋ ਹੀ ਜਾਂਦਾ, ਵੀ ਚਲੋ ਲੂਜ ਮੋਸ਼ਨ ਲੱਗ ਗਏ ਹੋਣਗੇ, ਉਲਟੀਆਂ ਲੱਗੀਆਂ ਹੋਣਗੀਆਂ, ਉਹਨਾਂ ਨੇ ਬੋਤਲਾਂ ਬਾਤਲਾਂ ਲਵਾਤੀਆਂ, ਚੱਲ ਠੀਕ ਹੋ ਗਈ ਹੋਊਗੀ। ਉਸ ਤੋਂ ਬਾਅਦ ਜਵਾਈ ਆਪਦੇ ਸਹੁਰੇ ਨੂੰ ਫੋਨ ਕਰਦਾ ਵੀ ਆ ਕੇ ਆਪਦੀ ਕੁੜੀ ਦਾ ਪਤਾ ਲੈ ਜਾਓ, ਛੇਤੀ ਆ ਜਾਓ। ਮਾਂ ਪਿਓ ਬੜਾ ਹੈਰਾਨ ਹੋਇਆ ਕਿ ਪਹਿਲਾਂ ਚਾਚੇ ਦਾ ਫੋਨ ਆਉਂਦਾ, ਫਿਰ ਸਾਡੇ ਜਵਾਈ ਦਾ ਫੋਨ ਆਉਂਦਾ, ਵੀ ਐਡੀ ਕਿਹੜੀ ਗੱਲ ਹੋ ਗਈ ਵੀ ਆ ਕੇ ਪਤਾ ਲੈ ਜਾਓ, ਆ ਕੇ ਪਤਾ ਲੈ ਜਾਓ। ਚਲੋ ਜੀ, ਵਿਚਾਰੇ ਤਿਆਰ ਤਿਉਰ ਹੋ ਕੇ ਘੰਟੇ ਡੇਢ ਦੇ ਵਿੱਚ ਸਹੁਰਿਆਂ ਦੇ ਘਰ ਪਹੁੰਚ ਜਾਂਦੇ ਆ। ਜਦੋਂ ਸਹੁਰਿਆਂ ਦੇ ਘਰ ਜਾਂਦੇ ਆ ਤਾਂ ਜਿਹੜੀ ਕੁੜੀ ਸੀ ਵਿਚਾਰੀ, ਉਹ ਬੈੱਡ ਦੇ ਉੱਪਰ ਪਈ ਹੋਈ ਸੀ, ਥੱਲੇ ਉਹਦੇ ਬੈੱਡ ਸ਼ੀਟ ਵਿਛਾਈ ਹੋਈ ਸੀਗੀ, ਉੱਪਰ ਹੀ ਉਹ ਉਲਟੀਆਂ ਕਰ ਰਹੀ ਸੀਗੀ, ਉਲਟੀਆਂ ਨਾਲ ਸਾਰੀ ਲਿਬੜੀ ਪਈ ਸੀਗੀ, ਵਿੱਚੇ ਵਿਚਾਰੀ ਦਾ ਲੂਜ ਮੋਸ਼ਨ ਨਿਕਲੇ ਪਈ ਸੀਗੇ। ਜਾਣੀ ਕਿ ਪਿਓ ਕਹਿੰਦਾ ਵੀ ਧੀ ਮੇਰੇ ਤੋਂ ਦੇਖੀ ਨਹੀਂ ਜਾ ਰਹੀ ਸੀ, ਜਿਹੜੀ ਉਹ ਕੰਡੀਸ਼ਨ ਦੇ ਵਿੱਚ ਪਈ ਸੀ ਵਿਚਾਰੀ। ਚਲੋ ਜੀ, ਪਿਓ ਨੇ ਦਵਾ ਦਵ ਪਿੱਛੇ ਆਪਦੇ ਪੁੱਤ ਨੂੰ ਫੋਨ ਮਾਰਿਆ, ਆਪਦੇ ਸ਼ਰੀਕੇ ਕਬੀਲੇ ਨੂੰ ਫੋਨ ਮਾਰਿਆ, ਉੱਥੋਂ ਆਪਦੀ ਧੀ ਨੂੰ ਚੁੱਕਿਆ, ਭਜਾ ਕੇ ਹਸਪੀਟਲ 'ਚ ਲੈ ਗਏ, ਜਿਹੜਾ ਲੋਕਲ ਹਸਪੀਟਲ ਸੀਗਾ। ਉਹਨਾਂ ਨੇ ਕਿਹਾ ਵੀ ਸਾਡੇ ਤਾਂ ਗੱਲ ਵੱਸੋਂ ਬਾਹਰ ਆ, ਤੁਸੀਂ ਇਹਨੂੰ ਪੀਜੀਆਈ ਲੈ ਜਾਓ। ਉੱਥੋਂ ਪਿਓ ਨੇ ਐਂਬੂਲੈਂਸ 'ਚ ਪਾਈ ਤੇ ਆਪਦੀ ਧੀ ਨੂੰ ਪੀਜੀਆਈ ਲੈ ਗਿਆ। ਜਦੋਂ ਪੀਜੀਆਈ ਲੈ ਗਿਆ, ਉੱਥੇ ਰਿਪੋਰਟਾਂ ਹੋਈਆਂ, ਉਹਨਾਂ ਨੇ ਕਿਹਾ ਵੀ ਇਹਦੇ ਅੰਦਰ ਜ਼ਹਿਰ ਆ। ਉਹਨਾਂ ਨੇ ਫਿਰ ਇੱਕ ਦੋ ਬੋਤਲਾਂ ਅੰਦਰ ਉਲਟੀਆਂ ਕਰਾ ਕਰੇ ਕੇ ਜੋ ਉਹਦੇ ਅੰਦਰ ਜ਼ਹਿਰ ਜ਼ੂਰ ਬਣਿਆ ਪਿਆ ਸੀ, ਉਹ ਸਾਰਾ ਬਾਹਰ ਵੀ ਕੱਢਿਆ। ਦੋ ਤਿੰਨ ਦਿਨ ਉੱਥੇ ਐਡਮਿਟ ਰਹੀ। ਉਸ ਤੋਂ ਬਾਅਦ ਜਿਹੜੀ ਉਹ ਧੀ ਸੀਗੀ, ਉਹ ਉਸੇ ਪਿਓ ਦੀ ਝੋਲੀ 'ਚ ਦਮ ਤੋੜ ਗਈ, ਜਿਹੜੇ ਪਿਓ ਨੇ ਕਦੇ ਐਡੀ ਕੁ ਨੂੰ ਲਾਲਾਂ ਚੱਟ ਚੱਟ ਕੇ, ਚੁੰਮ ਚੁੰਮ ਕੇ, ਆਪਦੇ ਮੂੰਹ 'ਚੋਂ ਬੁਰਕੀਆਂ ਕੱਢ ਕੱਢ ਕੇ ਪਾਲਿਆ ਸੀ। ਹੁਣ ਦੱਸੋ ਵੀ ਆਪਾਂ ਇਹ ਗੱਲ ਆਮ ਹੀ ਸੁਣਦੇ ਆਂ ਕਿ ਕੁੜੀਆਂ ਰੀਲਾਂ ਪਾਉਂਦੀਆਂ ਨੇ ਤਾਂ ਘਰ ਉੱਜੜਦੇ ਨੇ, ਕੁੜੀਆਂ ਗੱਲ ਨਹੀਂ ਮੰਨਦੀਆਂ, ਮਨਮਰਜ਼ੀ ਕਰਦੀਆਂ ਨੇ, ਟੌਰ ਸ਼ੌਕੀਨੀ ਜ਼ਿਆਦਾ ਲਾਉਂਦੀਆਂ ਨੇ, ਜ਼ਿਆਦਾ ਖਰਚੇ ਕਰਦੀਆਂ ਨੇ, ਤਾਂ ਨਹੀਂ ਸਹੁਰੇ ਘਰ ਵੱਸਦੀਆਂ। ਪਰ ਇਸ ਕੁੜੀ ਦਾ ਕੀ ਕਸੂਰ ਸੀ ਬਈ? ਇਹ ਸੋਸ਼ਲ ਮੀਡੀਆ ਨਹੀਂ ਨਹੀਂ ਸੀ ਚਲਾਉਂਦੀ, ਟੌਰ ਸ਼ੌਕੀਨੀ ਵੀ ਨਹੀਂ ਸੀ ਲਾਉਂਦੀ, ਬਿਲਕੁਲ ਸਿੰਪਲ ਸੀਗੀ, ਬਿਲਕੁਲ ਸਧਾਰਨ ਸੀਗੀ। ਇਹਦਾ ਅੰਮ੍ਰਿਤ ਛਕਿਆ ਹੀ ਇਹਦੀ ਮੌਤ ਬਣ ਗਿਆ, ਕਿਉਂਕਿ ਸਹੁਰੇ ਕਹਿੰਦੇ ਸੀ ਵੀ ਟੌਰ ਸ਼ੌਕੀਨੀ ਲਾ, ਨੱਕ 'ਚ ਕੋਕੇ ਪਾ, ਸਾਡੇ ਲਈ ਮੀਟ ਬਣਾ, ਸਾਡੇ ਲਈ ਆਮਲੇਟਾਂ ਬਣਾ। ਮਾਪਿਆਂ ਨੇ ਇਹ ਸੋਚ ਕੇ ਅੰਮ੍ਰਿਤ ਛਕਾਇਆ ਵੀ ਸਾਡੀ ਕੁੜੀ ਦੀ ਸਹੁਰੇ ਘਰ ਦੇ ਵਿੱਚ ਇੱਜ਼ਤ ਹੋਊਗੀ, ਸਾਡੀ ਕੁੜੀ ਦਾ ਸਤਿਕਾਰ ਹੋਊਗਾ ਕਿ ਹਾਂ ਇਹ ਬਹੁਤ ਸਿਆਣੀ ਆ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਇਹਦੇ ਸਿਆਣੇ ਗੁਣਾਂ ਨੂੰ ਸਹੁਰੇ ਘਰ ਦੇ ਵਿੱਚ ਕਿਸੇ ਨੇ ਦੇਖਣਾ ਹੀ ਨਹੀਂ ਵਿਚਾਰੀ ਦੇ। ਸਹੁਰਿਆਂ ਨੇ ਜ਼ਹਿਰ ਦੇਤਾ, ਮੁੜ ਕੇ ਉਹ ਤੜਫ ਤੜਫ ਕੇ, ਉਲਟੀਆਂ ਕਰ ਕਰਕੇ, ਲੂਜ ਮੋਸ਼ਨ ਕਰ ਕਰਕੇ ਵਿਚਾਰੀ ਉਹ ਮਰੀ। ਹੁਣ ਗੱਲ ਇੱਥੋਂ ਸਾਬਤ ਹੁੰਦੀ ਹੈ ਵੀ ਜੇ ਸਹੁਰੇ ਸੱਚੇ ਸੀਗੇ, ਸਹੁਰਿਆਂ ਨੇ ਜ਼ਹਿਰ ਨਹੀਂ ਸੀ ਦਿੱਤਾ, ਫਿਰ ਉਹਨਾਂ ਨੇ ਬਈ ਉਸ ਕੁੜੀ ਦਾ ਇਲਾਜ ਕਿਉਂ ਨਹੀਂ ਕਰਾਇਆ? ਫਿਰ ਜਦੋਂ ਕੁੜੀ ਦਾ ਪਿਓ ਕੁੜੀ ਨੂੰ ਚੱਕ ਕੇ ਪੀਜੀਆਈ ਲੈ ਗਿਆ, ਪਿੱਛੋਂ ਸਹੁਰਿਆਂ ਦਾ ਇੱਕ ਵੀ ਮੈਂਬਰ ਕਿਉਂ ਨਹੀਂ ਪਹੁੰਚਿਆ? ਗੱਲ ਤਾਂ ਇੱਥੋਂ ਹੀ ਸਾਫ਼ ਹੁੰਦੀ ਆ ਕਿ ਉਹ ਇਸ ਕੁੜੀ ਨੂੰ ਮਾਰਨਾ ਹੀ ਚਾਹੁੰਦੇ ਸੀਗੇ। ਸਿਰਫ ਅਜੇ ਪੰਜ ਮਹੀਨੇ ਹੋਏ ਸੀ ਵਿਚਾਰੀ ਦੇ ਵਿਆਹ ਨੂੰ, ਸਿਰਫ ਪੰਜ ਮਹੀਨੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ, ਕਿਉਂਕਿ ਉਸ ਧੀ ਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੀ ਕਿ ਇਹੋ ਜਿਹੇ ਦਰਿੰਦਿਆਂ ਦੇ ਹੱਥੇ ਚੜ੍ਹ ਗਈ ਕਿ ਉਹਨਾਂ ਨੇ ਇੱਕ ਮਾਂ ਦੀ ਭੋਲੀ ਭਾਲੀ ਧੀ ਨੂੰ ਜ਼ਹਿਰ ਦੇ ਕੇ ਮਾਰਤਾ, ਟੌਰਚਰ ਕਰ ਕਰਕੇ ਮਾਰਿਆ। ਉਹਨੂੰ ਕਹਿੰਦੇ ਸੀ ਮੀਟ ਬਣਾ, ਆਂਡੇ ਬਣਾ, ਆਮਲੇਟ ਬਣਾ, ਨੱਕ 'ਚ ਕੋਕਾ ਪਾ, ਟੌਰ ਸ਼ਕੀਨੀਆਂ ਲਾ। ਉਸ ਧੀ ਦਾ ਨਾਲ ਵੇਖੋ ਇਹਨਾਂ ਨੇ ਕੀ ਕੁਛ ਕੀਤਾ। ਅਸੀਂ ਚਾਹੁੰਦੇ ਹਾਂ ਕਿ ਇਸ ਧੀ ਨੂੰ ਇਨਸਾਫ ਮਿਲੇ। ਅਸੀਂ ਇਹ ਵੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਸ ਧੀ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡਾ ਮਕਸਦ ਹੁੰਦਾ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।